ਆਹ ਸਾਰਾ ਦਿਖਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਠਰੂ ਤੋਂ ਆਉਂਦੇ ਆ, ਜ਼ਿਲ੍ਹਾ ਤਰਨਤਾਰਨ, ਵਾਪਸ ਜਾਂਦੇ ਆ ਤੇ ਬਾਬਾ ਜੀ ਦੇ ਲਾਗੇ ਖਲੋਤੇ ਆ। ਬਾਬਾ ਜੀ, ਇਹ ਡੌਗ ਮਤਲਬ ਤੁਸੀਂ ਉਹ ਦੂਜੇ ਰੱਖੇ ਹੋਏ ਆ? ਤੇ ਆਓ ਇੱਕ ਦਿਖਾਉਨੇ ਆ। ਕੋਈ ਸਵੇਰੇ ਇਹਨਾਂ ਦੇ ਕੋਲ ਇੱਕ ਛੋਟਾ ਜਿਹਾ ਬੱਚਾ ਵਾ ਜਿਹੜਾ ਛੱਡ ਕੇ ਗਿਆ ਵਾ, ਪਰ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਏਡੇ ਏਡੇ ਜਿਹੜੇ ਬੱਚੇ ਆ, ਇਹ ਕੀ ਤੁਹਾਡਾ ਘਰ ਚੁੱਕ ਕੇ ਲੈ ਚੱਲੇ ਆ, ਕੀ ਤੁਹਾਡੀ ਪੈਲੀ ਤੇ ਜ਼ਮੀਨ ਤੇ ਕਬਜ਼ਾ ਕਰਨ ਲੱਗੇ ਆ। ਆਹ ਵੇਖੋ।
ਜਿਹੜਾ ਆ।
ਹਾਂ, ਇਹ ਬਾਬਾ ਜੀ ਕਦੋਂ ਛੱਡ ਕੇ ਗਿਆ ਕੋਈ?
ਇਹ ਉੱਥੇ ਬਹਾਇਆ ਸੀਗਾ ਤੇ ਉੱਥੋਂ ਨਿਕਲ ਆਇਆ, ਫਿਰ ਇੱਥੇ ਆ ਕੇ ਜਿੱਥੇ ਬਹਾ ਕੇ ਗਏ ਉੱਥੇ ਹੀ ਆਉਂਦਾ ਬਾਰ ਬਾਰ। ਦੋ ਵਾਰੀ ਬਹਾਇਆ, ਉੱਥੋਂ ਨਿਕਲ ਆਉਂਦਾ।
ਕਿੰਨੇ ਕੁ ਵਜੇ ਛੱਡ ਕੇ ਗਿਆ ਕੋਈ? ਹਾਂਜੀ, ਅੱਠ
ਹਾਂਜੀ।
ਅੱਠ ਵਜੇ।
ਵਜੇ ਦਾ। ਤੇ ਤੁਸੀਂ ਉਦੋਂ ਦੀ ਇਹਨੂੰ ਸਾਂਭ ਸੰਭਾਲ ਕਰਦੇ ਜੇ ਵੀ ਜਿੱਦਾਂ ਰੋਡ ਵਗਦਾ।
ਮੈਂ ਹਾਂ ਰੋਡ ਦਾ ਕਰਕੇ ਝਾੜਦਾ ਹਾਂ ਨਾ ਵੀ ਕਿਸੇ ਦੇ ਥੱਲੇ ਨਾ ਆਵੇ।
ਦੂਸਰੇ।
ਆਓ ਤੁਹਾਨੂੰ ਇੱਕ ਹੋਰ ਵੀ ਦਿਖਾਉਂਦੇ ਆ ਇਹਨੂੰ। ਤੇ ਹੁਣ ਅਸੀਂ ਜਿਹੜਾ ਵਾ ਗੋਦ ਲੱਗੇ ਆ ਲੈਣ, ਕਿਉਂਕਿ ਇਹ ਬੱਚਾ ਛੋਟਾ ਵਾ, ਕੁਝ ਕੁ ਦਿਨਾਂ ਦਾ ਬੱਚਾ ਵਾ। ਦੱਸੋ ਇਹਦੇ ਕੋਲੋਂ ਇਹਨੇ ਕੀ ਕਿਸੇ ਦਾ ਖਾ ਲੈਣਾ ਸੀ, ਕੀ ਇਹਨੇ ਕਬਜ਼ਾ ਕਰਨਾ ਸੀ? ਲੋਕਾਂ ਨੂੰ ਮਾਸਾ ਸ਼ਰਮ ਨਹੀਂ ਆਉਂਦੀ। ਆ ਰੋਡ ਤੇ ਕੈਮਰਾ ਮਾਰ ਕੇ ਦਿਖਾ ਵੀ ਰੋਡ ਕਿੰਨਾ ਚੱਲਦਾ ਵਾ, ਤੇ ਏਡੇ ਕੁ ਬੱਚੇ ਨੂੰ ਕਿੰਨੇ ਵੇਖਣਾ ਵਾ ਕਿ ਲੋਕ ਤੇ ਇਨਸਾਨ ਨੂੰ ਨਹੀਂ ਚੰਗੀ ਤਰ੍ਹਾਂ ਵੇਖਦੇ, ਇਹਨਾਂ ਨੂੰ ਬੇਜ਼ਬਾਨਾਂ ਨੂੰ ਕਿੰਨੇ ਵੇਖਣਾ ਵਾ। ਧੰਨਵਾਦ ਅਸੀਂ ਕਰਦੇ ਹਾਂ ਬਾਬਾ ਜੀ ਦਾ, ਜਿਨ੍ਹਾਂ ਨੇ ਦਰਵੇਸ਼ ਜਿਹੜੇ ਆ ਰੱਖੇ ਆ, ਉਹਨਾਂ ਦੀ ਸੇਵਾ ਸੰਭਾਲ ਜਿਹੜੀ ਆ ਕਰਦੇ। ਤੇ ਰਾਤ ਨੂੰ ਬਾਬਾ ਜੀ ਫਿਰ ਅੰਦਰ ਵੀ ਹੁੰਦੇ ਆ ਕਿ ਨਹੀਂ?
ਹਾਂਜੀ ਹਾਂਜੀ, ਅੰਦਰ ਦੋਵਾਂ ਦੇ ਆਸਣ ਅੰਦਰ ਵੱਖਰੇ ਹੋਏ।
ਰਾਤ ਨੂੰ ਅੰਦਰ ਬੰਨ੍ਹਦੇ ਹੋ? ਰਾਤ ਨੂੰ ਇਹ ਦੋ ਦਰਵੇਸ਼ ਜਿਹੜੇ ਬਾਬਾ ਜੀ ਨੇ ਰੱਖੇ ਆ, ਇਹ ਰਾਤ ਨੂੰ ਆਂਦੇ ਆ ਵੀ ਅਸੀਂ ਅੰਦਰ ਕਰਦੇ ਆ, ਦਿਨੇ ਇੱਥੇ ਬੰਨ੍ਹ ਦਿੰਦੇ ਆ। ਬੰਨ੍ਹਣਾ ਵੀ ਜ਼ਰੂਰੀ ਆ ਕਿਉਂਕਿ ਰੋਡ ਵਗਦਾ ਵਾ, ਕਿਸੇ ਚੀਜ਼ ਦੇ ਥੱਲੇ ਆ ਸਕਦੇ ਆ। ਪਰ ਆਹ ਬੱਚਾ ਜਿਹੜਾ ਵਾ ਦੇਖ ਲਓ ਵੀ ਕਿੰਨਾ ਕੁ ਰਾਸ਼ਨ ਖਾਂਦਾ ਹੈਗਾ ਤੇ ਕਿੰਨੀ ਕੁ ਜਗ੍ਹਾ ਘਰ 'ਚ ਮੱਲਦਾ ਹੈਗਾ। ਤੇ ਠੰਡਾਂ ਦੇ ਦਿਨ ਵਾ, ਤੇ ਬਾਬਾ ਜੀ ਕੋਲ ਅਸੀਂ ਜਦੋਂ ਵੇਖਿਆ ਛੋਟਾ ਜਿਹਾ ਬੱਚਾ ਫਿਰਦਾ, ਸਾਡੇ ਤੋਂ ਜਿਹੜਾ ਵਾ ਮਤਲਬ ਮਹਿਸੂਸ ਹੋਇਆ ਵੀ ਇਹਨੂੰ ਕਿੰਨੀ ਸਪੀਡ ਦੇ ਵਿੱਚ ਗੱਡੀਆਂ ਜਾਂਦੀਆਂ ਵਾ, ਕਿੰਨਾ ਇਹ ਰੋਡ ਵਗਦਾ ਵਾ।
ਐਨ ਕਿੰਨੀ ਸਪੀਡ 'ਚ ਲੋਕ ਗੱਡੀਆਂ ਖੜਦੇ।
ਤੇ ਏਡੇ ਏਡੇ ਬੱਚਿਆਂ ਨੂੰ ਸਾਡੇ ਲੋਕਾਂ ਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਵਾ, ਜਿਹੜੇ ਏਡੇ ਏਡੇ ਬੱਚਿਆਂ ਨੂੰ ਜਿਹੜਾ ਵਾ ਛੱਡ ਦਿੰਦੇ ਆ ਸੜਕ ਦੇ ਵਿੱਚ ਮਰਨ ਵਾਸਤੇ। ਤੇ ਥੋੜ੍ਹਾ ਜਿਹਾ ਧਿਆਨ ਕਰਿਆ ਕਰੋ, ਜਿੱਦਾਂ ਆਪਾਂ ਨੂੰ ਆਪਣੇ ਬੱਚੇ ਪਿਆਰੇ ਲੱਗਦੇ ਆ ਨਾ, ਇਹ ਵੀ ਕਿਸੇ ਮਾਂ ਦਾ ਇਹ ਵੀ ਕਿਸੇ ਮਾਂ ਦਾ ਪੁੱਤ ਵਾ।
ਜੇ ਤੁਸੀਂ ਘਰ ਦੇ ਵਿੱਚ ਆਪਦੇ ਬੱਚਿਆਂ ਨੂੰ ਰੋਟੀ ਦਿੰਦੇ ਜੋ ਤੇ ਜੇ ਇੱਕ ਰੋਟੀ ਇਹਨੂੰ ਦੇ ਦੋਗੇ ਤਾਂ ਕੋਈ ਫਰਕ ਨਹੀਂ ਪੈਂਦਾ। ਇਹ ਨਹੀਂ ਪਤਾ ਵੀ ਇਹ ਚਾਰ ਭਰਾ ਸੀ ਜਾਂ ਪੰਜ, ਚਾਰ ਕਿ ਪੰਜ ਸੀ ਜਾਂ ਕਿੰਨੇ ਸੀ। ਸਾਡੇ ਕੋਲ ਤੇ ਇੱਕ ਬਾਬਾ ਜੀ ਕੋਲ ਇੱਕ ਹੀ ਮਿਲਿਆ ਵਾ, ਹੋਰ ਹੁੰਦੇ ਸੀ ਉਹ ਵੀ ਲੈ ਜਾਣੇ ਸੀ। ਪਰ ਥੋੜ੍ਹੀ ਜਿਹੀ ਲੋਕਾਂ ਨੂੰ ਸੋਚਣ ਦੀ, ਸਮਝਣ ਦੀ ਲੋੜ ਆ। ਵੇਖ ਲਓ ਕਿੰਨੀਆਂ ਤੇਜ਼ ਗੱਡੀਆਂ ਆਉਂਦੀਆਂ ਵਾ, ਕਿੰਨਾ ਇਹ ਰੋਡ ਵਗਦਾ ਵਾ। ਪਰ ਮੈਂ ਕਹਿੰਦਾ ਇੱਕ ਬੰਨੇ ਅਸੀਂ ਗੁਰੂ ਘਰ ਜਾ ਕੇ ਮੱਥਾ ਟੇਕਦੇ ਆ, ਸੇਵਾ ਕਰਦੇ ਆ, ਦੂਸਰੇ ਬੰਨੇ ਅਸੀਂ ਹਰ ਬੰਦਾ ਅਰਦਾਸ 'ਚ ਖਲੋ ਕੇ ਕਹਿੰਦਾ ਵਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਹ ਵੇਖ ਲਓ ਲੋਕ ਸਰਬੱਤ ਦਾ ਭਲਾ ਦੀ ਅਰਦਾਸ ਜਿਹੜੀ ਕਰਦੇ ਆ, ਇੱਥੋਂ ਪਤਾ ਲੱਗਦਾ ਕਿ ਸਾਡੇ ਮੂੰਹ ਦੇ ਜਿਹੜੇ ਸ਼ਬਦ ਵਾ ਉਹ ਬੋਲਣ ਵਾਸਤੇ ਹੋਰ ਵਾ, ਔਰ ਸਾਡੇ ਜਿੱਦਾਂ ਹਾਥੀ ਦੇ ਦੰਦ ਦਿਖਾਉਣ ਵਾਸਤੇ ਹੋਰ ਹੁੰਦੇ ਆ ਤੇ ਖਾਣ ਵਾਸਤੇ ਹੋਰ ਹੁੰਦੇ ਆ। ਉਹੀ ਸਾਡੇ ਪੰਜਾਬੀਆਂ ਦਾ ਹਾਲ ਵਾ ਵੀ ਏਡੇ ਏਡੇ ਬੱਚਿਆਂ ਨੂੰ ਘਰੋਂ ਬੇਘਰ ਕਰ ਦੇਣਾ, ਸੜਕਾਂ ਤੇ ਮਰਨ ਵਾਸਤੇ ਛੱਡ ਦੇਣਾ। ਭਾਈ ਮਿੱਤਰੋ, ਜੋ ਬੀਜੋਗੇ ਵੱਢਣਾ ਉਹੀ ਪੈਣਾ ਵਾ। ਕਿਉਂ ਬਾਬਾ ਜੀ?
ਉਹੀ।
ਜੋ ਬੀਜੋਗੇ ਵੱਢਣਾ ਉਹੀ ਪੈਣਾ ਵਾ। ਜੇ ਤੁਸੀਂ ਇਹ ਕਿਸੇ ਮਾਂ ਦਾ ਪੁੱਤ ਮਰਨ ਵਾਸਤੇ ਛੱਡਿਆ ਨਾ, ਤੇ ਹਾਲਾਤ ਤੁਹਾਡੇ ਵੀ ਇਹਦੇ ਨਾਲੋਂ ਮਾੜੇ ਹੀ ਹੋਣਗੇ, ਚੰਗੇ ਨਹੀਂ ਹੁੰਦੇ।
ਮੈਂ ਸੋਚਦਾ ਬਾਰ ਬਾਰ ਨਿਕਲਦਾ ਕਿਤੇ ਟਿਕਾਣੇ ਲੱਗ ਜੇ, ਲੱਗ ਜੇ ਕਹਿੰਦਾ ਟੋਕਰੇ ਥੱਲੇ ਦਊਂਗਾ। ਮੈਂ ਸੋਚਦਾ ਮੈਂ ਟੋਕਰੇ ਥੱਲੇ ਕਿਉਂ ਲਾ।
ਮੂੰਹ ਮੇ ਹੈ ਰਾਮ ਰਾਮ, ਬਗਲ ਮੇ ਛੁਰੀ।
ਵਾਹਿਗੁਰੂ।
ਇਹੋ ਜਿਹੇ ਕਰਮ ਕਰੋਗੇ, ਉਹੋ ਜਿਹਾ ਭੁਗਤ ਕੇ ਜਾਓਗੇ।
ਧੰਨ ਗੁਰੂ ਰਾਮਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।